ਸਟਾਰ ਕਾਸਟ ਹੈ, ਇਹ ਸਾਰਿਆਂ ਨੂੰ ਪਤਾ ਜਿਹੜੇ ਜਾਣਬੁੱਝ ਕੇ ਵਿਰੋਧ ਕਰ ਰਹੇ ਆ, ਉਹ ਹਮੇਸ਼ਾ ਹੀ ਜਿਹੜੇ ਪ੍ਰੋਡਿਊਸਰ ਹੈ ਉਹ ਡਿਸਾਈਡ ਕਰਦੇ ਆ ਸਟਾਰ ਕਾਸਟ ਕੀ ਹੋਣੀ ਹੈ। ਤੇ ਦੂਜੀ ਗੱਲ ਹੈ, ਜਦੋਂ ਮੂਵੀ ਸ਼ੂਟ ਹੋਈ ਸੀ ਉਦੋਂ ਦੋਵਾਂ ਦੇਸ਼ਾਂ ਦੇ ਰਿਲੇਸ਼ਨ ਸੀ ਬਹੁਤ ਵਧੀਆ ਸੀ, ਕੋਈ ਲੜਾਈ ਨਹੀਂ ਸੀਗੀ। ਤੇ ਮੈਨੂੰ ਲੱਗਦਾ ਕੁਝ ਇੱਕ ਕਲਾਕਾਰ ਹੈ ਜਿਹੜੇ ਹੌਲੀ ਹੌਲੀ ਬਾਹਰ ਆ ਰਹੇ ਆ, ਉਹ ਜੈਲਸੀ ਕਰਦੇ ਆ ਦਿਲਜੀਤ ਤੋਂ, ਉਹਨਾਂ ਦੀ ਚੜ੍ਹਾਈ ਤੋਂ।
ਜਿੱਥੇ ਇੱਕ ਪਾਸੇ Diljit Dosanjh ਦੀ ਫਿਲਮ sardarji3 'ਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੂੰ ਲੈ ਕੇ ਵਿਰੋਧ ਹੋ ਰਿਹਾ ਸੀ, ਹੁਣ ਉੱਥੇ ਹੀ ਪੰਜਾਬੀ ਇੰਡਸਟਰੀ ਤੋਂ ਕੁਝ ਸਿੰਗਰਸ ਤੇ ਐਕਟਰਸ ਦਾ Diljit Dosanjh ਦੇ ਹੱਕ 'ਚ ਬਿਆਨ ਸਾਹਮਣੇ ਆਇਆ ਹੈ। ਕੁਝ ਸਿੰਗਰਸ ਨੇ ਜੋ ਉਹਨਾਂ ਨੂੰ ਟਰੋਲ ਕਰ ਰਹੇ ਨੇ, ਪਰ ਕੁਝ ਸਿੰਗਰਸ ਹਨ ਜੋ ਉਹਨਾਂ ਦੀ ਫਿਲਮ ਨੂੰ ਦਿਲੋਂ ਸਪੋਰਟ ਕਰਦੇ ਨਜ਼ਰ ਆਏ ਨੇ। ਉਹਨਾਂ ਚੋਂ ਹੀ ਇੱਕ ਨੇ ਪੰਜਾਬੀ ਗਾਇਕ Resham Singh Anmol। ਹਾਂ ਜੀ, ਤੁਹਾਨੂੰ ਦੱਸ ਦਈਏ ਕਿ Resham Singh Anmol ਨੇ ਦਿਲਜੀਤ ਨੂੰ ਟਰੋਲ ਕਰਨ ਵਾਲਿਆਂ ਨੂੰ ਸਿੱਧਾ ਜਵਾਬ ਦਿੱਤਾ। ਉਹਨਾਂ ਨੇ ਕਿਹਾ, ਦਿਲਜੀਤ ਗਲਤ ਨਹੀਂ ਹੈ, ਉਹ ਸਾਡਾ ਮਾਣ ਹੈ, ਜਿਨ੍ਹਾਂ ਨੇ ਦੁਨੀਆ 'ਚ ਪੰਜਾਬੀਅਤ ਦਾ ਨਾਂ ਰੋਸ਼ਨ ਕੀਤਾ। ਉਹ ਕਦੇ ਵੀ ਰਾਸ਼ਟਰੀ ਵਿਰੋਧੀ ਨਹੀਂ ਹੋ ਸਕਦੇ। Resham Singh Anmol ਨੇ ਆਪਣੇ ਸੋਸ਼ਲ ਮੀਡੀਆ ਰਾਹੀਂ ਇੱਕ ਗੱਲ ਸਾਂਝੀ ਕੀਤੀ, ਜਿੱਥੇ ਉਹ ਦਿਲਜੀਤ ਨਾਲ ਸੋਲੀਡੈਰਿਟੀ ਦਿਖਾ ਰਹੇ ਸਨ। ਉਹ ਕਹਿੰਦੇ ਨੇ, ਫਿਲਮ ਕਿਸੇ ਇੱਕ ਆਰਟਿਸਟ ਦੀ ਚੋਇਸ ਨਹੀਂ ਹੁੰਦੀ, ਟੀਮ ਤੇ ਪ੍ਰੋਡਕਸ਼ਨ ਹਾਊਸ ਮਿਲ ਕੇ ਕਾਸਟ ਨੂੰ ਫਾਈਨਲਾਈਜ਼ ਕਰਦੇ ਨੇ। ਇਸ ਕਰਕੇ ਸਿਰਫ ਦਿਲਜੀਤ ਨੂੰ ਬਲੇਮ ਕਰਨਾ ਬਿਲਕੁਲ ਅਨਫੇਅਰ ਹੈ। ਅੰਤ 'ਚ Resham Singh Anmol ਨੇ ਕਿਹਾ, ਦਿਲਜੀਤ ਨੇ ਜਿਵੇਂ ਇੰਡੀਅਨ ਫਲੈਗ ਨੂੰ ਦੁਨੀਆ ਦੇ ਸਟੇਜ 'ਤੇ ਲਹਿਰਾਇਆ, ਉਸ ਲਈ ਉਹ ਟਰੋਲ ਨਹੀਂ, ਸੈਲਿਊਟ ਦੇ ਯੋਗ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੁੜੇ ਰਹੋ ਸਾਡੇ ਨਾਲ ਫॉर ਮੋਰ ਸਚ ਅਪਡੇਟਸ।
ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਦਿਲਜੀਤ ਬਾਈ ਦੇ ਬਾਈਕਾਟ ਦੀ, ਜਿਹੜੀ ਗੱਲ ਚੱਲੀ ਹੈ sardarji3 movie ਨੂੰ ਲੈ ਕੇ। ਤੇ ਮੈਂ ਬੇਨਤੀ ਕਰਦਾ ਹਾਂ ਸਾਰਿਆਂ ਨੂੰ, ਪਹਿਲੀ ਗੱਲ ਤਾਂ ਜਿਹੜੀ ਸਟਾਰ ਕਾਸਟ ਹੈ ਇਹ ਸਾਰਿਆਂ ਨੂੰ ਪਤਾ ਜਿਹੜੇ ਜਾਣਬੁੱਝ ਕੇ ਵਿਰੋਧ ਕਰ ਰਹੇ ਆ, ਉਹ ਹਮੇਸ਼ਾ ਹੀ ਜਿਹੜੇ ਪ੍ਰੋਡਿਊਸਰ ਹੈ ਉਹ ਡਿਸਾਈਡ ਕਰਦੇ ਆ ਸਟਾਰ ਕਾਸਟ ਕੀ ਹੋਣੀ ਹੈ। ਤੇ ਦੂਜੀ ਗੱਲ ਹੈ, ਜਦੋਂ ਮੂਵੀ ਸ਼ੂਟ ਹੋਈ ਸੀ ਉਦੋਂ ਦੋਵਾਂ ਦੇਸ਼ਾਂ ਦੇ ਰਿਲੇਸ਼ਨ ਸੀ ਬਹੁਤ ਵਧੀਆ ਸੀ, ਕੋਈ ਲੜਾਈ ਨਹੀਂ ਸੀਗੀ। ਤੇ ਮੈਨੂੰ ਲੱਗਦਾ ਕੁਝ ਇੱਕ ਕਲਾਕਾਰ ਹੈ ਜਿਹੜੇ ਹੌਲੀ ਹੌਲੀ ਬਾਹਰ ਆ ਰਹੇ ਆ, ਉਹ ਜੈਲਸੀ ਕਰਦੇ ਆ ਦਿਲਜੀਤ ਤੋਂ, ਉਹਨਾਂ ਦੀ ਚੜ੍ਹਾਈ ਤੋਂ। ਇੱਥੋਂ ਪਤਾ ਲੱਗ ਰਿਹਾ ਕਿ ਉਹ ਵਿਰੋਧ ਕਰ ਰਿਹਾ ਦਿਲਜੀਤ ਬਾਈ ਦਾ। ਤੇ ਇੱਕ ਗੱਲ ਹੋਰ ਹੈ, 5 ਅਕਤੂਬਰ ਨੂੰ ਵਿਮਨ ਜਿਹੜਾ ਕ੍ਰਿਕਟ ਕੱਪ ਹੋ ਰਿਹਾ, ਇੰਡੀਆ ਤੇ ਪਾਕਿਸਤਾਨ ਦੀਆਂ ਟੀਮਾਂ ਦਾ ਮੈਚ ਹੈ, ਤੁਸੀਂ ਕੀ ਉਹਦਾ ਵੀ ਵਿਰੋਧ ਕਰੋਗੇ ਜਾਂ ਤੁਸੀਂ ਉਹਦਾ ਵੀ ਵਿਰੋਧ ਕਰੋ? ਯਾਰ ਤੁਸੀਂ ਪ੍ਰੋਮਿਸ ਕਰੋ ਜਾਂ ਪ੍ਰੋਟੈਸਟ ਕਰੋ, ਫਿਊਚਰ ਦੇ ਵਿੱਚ ਸਾਡੇ ਦੋਵਾਂ ਦੇਸ਼ਾਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਦੁਬਈ ਜਾਂ ਹੋਰ ਕਿਤੇ ਨਹੀਂ ਖੇਡਣਗੀਆਂ ਆਪਸ ਦੇ ਵਿੱਚ, ਹੈ ਨਾ? ਮੈਨੂੰ ਨਹੀਂ ਲੱਗਦਾ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ। ਦਿਲਜੀਤ ਦਾ ਵਿਰੋਧ ਇਸ ਕਰਕੇ ਹੋ ਰਿਹਾ ਕਿ ਉਹ ਪੱਗ ਬੰਨ੍ਹ ਕੇ ਵੀ ਉਸ ਬੰਦੇ ਦੀ ਬਹੁਤ ਜ਼ਿਆਦਾ ਚੜ੍ਹਾਈ ਹੈ। ਇਸ ਕਰਕੇ ਸਾਡੇ ਦਿਲੋਂ ਸਪੋਰਟ ਹੈ ਪੰਜਾਬ ਨੂੰ, ਪੰਜਾਬੀਅਤ ਨੂੰ, ਦਿਲਜੀਤ ਵੀਰੇ ਨੂੰ। ਬਾਕੀ ਆਪਣੇ ਦੇਸ਼ ਨਾਲ ਸਾਨੂੰ ਸਾਰਿਆਂ ਨੂੰ ਪਿਆਰ ਹੈ, ਹੋਣਾ ਚਾਹੀਦਾ ਹੈ। ਸਾਨੂੰ ਕਿਸੇ ਨੂੰ ਪ੍ਰੂਵ ਕਰਨ ਦੀ ਲੋੜ ਨਹੀਂ। ਤੇ ਤੁਸੀਂ ਵੀ ਸਾਰੇ ਦੱਬ ਕੇ ਦਿਲਜੀਤ ਵੀਰੇ ਨੂੰ ਸਪੋਰਟ ਕਰੋ। Thank you so much. Star cast ਹੈ, ਇਹ ਸਾਰਿਆਂ ਨੂੰ ਪਤਾ ਜਿਹੜੇ ਜਾਣਬੁੱਝ ਕੇ ਵਿਰੋਧ ਕਰ ਰਹੇ ਆ, ਉਹ ਹਮੇਸ਼ਾ ਹੀ ਜਿਹੜੇ ਪ੍ਰੋਡਿਊਸਰ ਹੈ ਉਹ ਡਿਸਾਈਡ ਕਰਦੇ ਆ ਸਟਾਰ ਕਾਸਟ ਕੀ ਹੋਣੀ ਹੈ। ਤੇ ਦੂਜੀ ਗੱਲ ਹੈ, ਜਦੋਂ ਮੂਵੀ ਸ਼ੂਟ ਹੋਈ ਸੀ ਉਦੋਂ ਦੋਵਾਂ ਦੇਸ਼ਾਂ ਦੇ ਰਿਲੇਸ਼ਨ ਸੀ ਬਹੁਤ ਵਧੀਆ ਸੀ, ਕੋਈ ਲੜਾਈ ਨਹੀਂ ਸੀਗੀ। ਤੇ ਮੈਨੂੰ ਲੱਗਦਾ ਕੁਝ ਇੱਕ ਕਲਾਕਾਰ ਹੈ ਜਿਹੜੇ ਹੌਲੀ ਹੌਲੀ ਬਾਹਰ ਆ ਰਹੇ ਹੈ, ਉਹ ਜੈਲਸੀ ਕਰਦੇ ਆ ਦਿਲਜੀਤ ਤੋਂ, ਉਹਨਾਂ ਦੀ ਚੜ੍ਹਾਈ ਤੋਂ।
ਜਿੱਥੇ ਇੱਕ ਪਾਸੇ Diljit Dosanjh ਦੀ ਫਿਲਮ ਸਰਦਾਰ ਜੀ 3 'ਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੂੰ ਲੈ ਕੇ ਵਿਰੋਧ ਹੋ ਰਿਹਾ ਸੀ, ਹੁਣ ਉੱਥੇ ਹੀ ਪੰਜਾਬੀ ਇੰਡਸਟਰੀ ਤੋਂ ਕੁਝ ਸਿੰਗਰਸ ਤੇ ਐਕਟਰਸ ਦਾ Diljit Dosanjh ਦੇ ਹੱਕ 'ਚ ਬਿਆਨ ਸਾਹਮਣੇ ਆਇਆ ਹੈ। ਕੁਝ ਸਿੰਗਰਸ ਨੇ ਜੋ ਉਹਨਾਂ ਨੂੰ ਟਰੋਲ ਕਰ ਰਹੇ ਨੇ, ਪਰ ਕੁਝ ਸਿੰਗਰਸ ਹਨ ਜੋ ਉਹਨਾਂ ਦੀ ਫਿਲਮ ਨੂੰ ਦਿਲੋਂ ਸਪੋਰਟ ਕਰਦੇ ਨਜ਼ਰ ਆਏ ਨੇ। ਉਹਨਾਂ ਚੋਂ ਇੱਕ ਨੇ ਪੰਜਾਬੀ ਗਾਇਕ Resham Singh Anmol। ਹਾਂ ਜੀ, ਤੁਹਾਨੂੰ ਦੱਸ ਦਈਏ ਕਿ Resham Singh Anmol ਨੇ ਦਿਲਜੀਤ ਨੂੰ ਟਰੋਲ ਕਰਨ ਵਾਲਿਆਂ ਨੂੰ ਸਿੱਧਾ ਜਵਾਬ ਦਿੱਤਾ। ਉਹਨਾਂ ਨੇ ਕਿਹਾ, ਦਿਲਜੀਤ ਗਲਤ ਨਹੀਂ ਹੈ, ਉਹ ਸਾਡਾ ਮਾਣ ਹੈ, ਜਿਨ੍ਹਾਂ ਨੇ ਦੁਨੀਆ 'ਚ ਪੰਜਾਬੀਅਤ ਦਾ ਨਾਂ ਰੋਸ਼ਨ ਕੀਤਾ। ਉਹ ਕਦੇ ਵੀ ਰਾਸ਼ਟਰੀ ਵਿਰੋਧੀ ਨਹੀਂ ਹੋ ਸਕਦੇ। Resham Singh Anmol ਨੇ ਆਪਣੇ ਸੋਸ਼ਲ ਮੀਡੀਆ ਰਾਹੀਂ ਇੱਕ ਗੱਲ ਸਾਂਝੀ ਕੀਤੀ, ਜਿੱਥੇ ਉਹ ਦਿਲਜੀਤ ਨਾਲ ਸੋਲੀਡੈਰਿਟੀ ਦਿਖਾ ਰਹੇ ਸਨ। ਉਹ ਕਹਿੰਦੇ ਨੇ, ਫਿਲਮ ਕਿਸੇ ਇੱਕ ਆਰਟਿਸਟ ਦੀ ਚੋਇਸ ਨਹੀਂ ਹੁੰਦੀ। ਟੀਮ ਤੇ ਪ੍ਰੋਡਕਸ਼ਨ ਹਾਊਸ ਮਿਲ ਕੇ ਕਾਸਟ ਨੂੰ ਫਾਈਨਲਾਈਜ਼ ਕਰਦੇ ਨੇ। ਇਸ ਕਰਕੇ ਸਿਰਫ ਦਿਲਜੀਤ ਨੂੰ ਬਲੇਮ ਕਰਨਾ ਬਿਲਕੁਲ ਅਨਫੇਅਰ ਹੈ। ਅੰਤ 'ਚ Resham Singh Anmol ਨੇ ਕਿਹਾ, ਦਿਲਜੀਤ ਨੇ ਜਿਵੇਂ ਇੰਡੀਅਨ ਫਲੈਗ ਨੂੰ ਦੁਨੀਆ ਦੇ ਸਟੇਜ ਤੇ ਲਹਿਰਾਇਆ, ਉਸ ਲਈ ਉਹ ਟਰੋਲ ਨਹੀਂ, ਸੈਲਿਊਟ ਦੇ ਯੋਗ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੁੜੇ ਰਹੋ ਸਾਡੇ ਨਾਲ ਫॉर ਮੋਰ ਸਚ ਅਪਡੇਟਸ।
ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਦਿਲਜੀਤ ਬਾਈ ਦੇ ਬਾਈਕਾਟ ਦੀ ਜਿਹੜੀ ਗੱਲ ਚੱਲੀ ਹੈ ਸਰਦਾਰ ਜੀ 3 ਮੂਵੀ ਨੂੰ ਲੈ ਕੇ। ਤੇ ਮੈਂ ਬੇਨਤੀ ਕਰਦਾ ਹਾਂ ਸਾਰਿਆਂ ਨੂੰ, ਪਹਿਲੀ ਗੱਲ ਤਾਂ ਜਿਹੜੀ ਸਟਾਰ ਕਾਸਟ ਹੈ, ਇਹ ਸਾਰਿਆਂ ਨੂੰ ਪਤਾ, ਜਿਹੜੇ ਜਾਣਬੁੱਝ ਕੇ ਵਿਰੋਧ ਕਰ ਰਹੇ ਆ, ਉਹ ਹਮੇਸ਼ਾ ਹੀ ਜਿਹੜੇ ਪ੍ਰੋਡਿਊਸਰ ਹੈ ਉਹ ਡਿਸਾਈਡ ਕਰਦੇ ਆ ਸਟਾਰ ਕਾਸਟ ਕੀ ਹੋਣੀ ਹੈ। ਤੇ ਦੂਜੀ ਗੱਲ ਹੈ, ਜਦੋਂ ਮੂਵੀ ਸ਼ੂਟ ਹੋਈ ਸੀ ਉਦੋਂ ਦੋਵਾਂ ਦੇਸ਼ਾਂ ਦੇ ਰਿਲੇਸ਼ਨ ਸੀ ਬਹੁਤ ਵਧੀਆ ਸੀ, ਕੋਈ ਲੜਾਈ ਨਹੀਂ ਸੀਗੀ। ਤੇ ਮੈਨੂੰ ਲੱਗਦਾ ਕੁਝ ਇੱਕ ਕਲਾਕਾਰ ਹੈ ਜਿਹੜੇ ਹੌਲੀ ਹੌਲੀ ਬਾਹਰ ਆ ਰਹੇ ਹੈ, ਉਹ ਜੈਲਸੀ ਕਰਦੇ ਆ ਦਿਲਜੀਤ ਤੋਂ, ਉਹਨਾਂ ਦੀ ਚੜ੍ਹਾਈ ਤੋਂ। ਇੱਥੋਂ ਪਤਾ ਲੱਗ ਰਿਹਾ ਕਿ ਉਹ ਵਿਰੋਧ ਕਰ ਰਿਹਾ ਦਿਲਜੀਤ ਬਾਈ ਦਾ। ਤੇ ਇੱਕ ਗੱਲ ਹੋਰ ਹੈ, 5 ਅਕਤੂਬਰ ਨੂੰ ਵਿਮਨ ਜਿਹੜਾ ਕ੍ਰਿਕਟ ਕੱਪ ਹੋ ਰਿਹਾ, ਇੰਡੀਆ ਤੇ ਪਾਕਿਸਤਾਨ ਦੀਆਂ ਟੀਮਾਂ ਦਾ ਮੈਚ ਹੈ, ਤੁਸੀਂ ਕੀ ਉਹਦਾ ਵੀ ਵਿਰੋਧ ਕਰੋਗੇ ਜਾਂ ਤੁਸੀਂ ਉਹਦਾ ਵੀ ਵਿਰੋਧ ਕਰੋ? ਯਾਰ ਤੁਸੀਂ ਪ੍ਰੋਮਿਸ ਕਰੋ ਜਾਂ ਪ੍ਰੋਟੈਸਟ ਕਰੋ, ਫਿਊਚਰ ਦੇ ਵਿੱਚ ਸਾਡੇ ਦੋਵਾਂ ਦੇਸ਼ਾਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਦੁਬਈ ਜਾਂ ਹੋਰ ਕਿਤੇ ਨਹੀਂ ਖੇਡਣਗੀਆਂ ਆਪਸ ਦੇ ਵਿੱਚ, ਹੈ ਨਾ? ਮੈਨੂੰ ਨਹੀਂ ਲੱਗਦਾ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ। ਦਿਲਜੀਤ ਦਾ ਵਿਰੋਧ ਇਸ ਕਰਕੇ ਹੋ ਰਿਹਾ ਕਿ ਉਹ ਪੱਗ ਬੰਨ੍ਹ ਕੇ ਵੀ ਉਸ ਬੰਦੇ ਦੀ ਬਹੁਤ ਜ਼ਿਆਦਾ ਚੜ੍ਹਾਈ ਹੈ। ਇਸ ਕਰਕੇ ਸਾਡੇ ਦਿਲੋਂ ਸਪੋਰਟ ਹੈ ਪੰਜਾਬ ਨੂੰ, ਪੰਜਾਬੀਅਤ ਨੂੰ, ਦਿਲਜੀਤ ਵੀਰੇ ਨੂੰ। ਬਾਕੀ ਆਪਣੇ ਦੇਸ਼ ਨਾਲ ਸਾਨੂੰ ਸਾਰਿਆਂ ਨੂੰ ਪਿਆਰ ਹੈ, ਹੋਣਾ ਚਾਹੀਦਾ। ਸਾਨੂੰ ਕਿਸੇ ਨੂੰ ਪ੍ਰੂਵ ਕਰਨ ਦੀ ਲੋੜ ਨਹੀਂ। ਤੇ ਤੁਸੀਂ ਵੀ ਸਾਰੇ ਦੱਬ ਕੇ ਦਿਲਜੀਤ ਵੀਰੇ ਨੂੰ ਸਪੋਰਟ ਕਰੋ। Thank you so much.